ਅੱਜ ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਫੱਗੂਵਾਲਾ ਵਿਖੇ ਬਾਬਾ ਸਾਹਿਬ ਦਾਸ ਪਬਲਿਕ ਸਕੂਲ ਵਿਖੇ ਅੱਜ ਐਸ ਬੀ I card ਵੱਲੋਂ ਵਰਲਡ ਕੈਂਸਰ ਕੇਅਰ ਸੁਸਾਇਟੀ ਦੇ ਸਹਿਯੋਗ ਨਾਲ ਆਪਣਾ ਪੰਜਾਬ ਫੈਡਰੇਸ਼ਨ ਦੇ chairman Jagjit Singh Dhuri, global ambassador doctor Kulwant Singh Dhaliwal ਤੇ ਬਾਬਾ ਸਾਹਿਬ ਦਾਸ ਪਬਲਿਕ ਸਕੂਲ ਦੇ ਚੇਅਰਮੈਨ ਕਰਮਜੀਤ ਸਿੰਘ ਦੀ ਰਹਿਨੁਮਾਈ ਹੇਠ ਅੱਜ ਮੁਫਤ ਕੈਂਸਰ ਜਾਂਚ ਅਤੇ ਜਾਗਰੂਕਤਾ ਕੈਂਪ ਲਗਾਇਆ ਗਿਆ। ਇਹ ਕੈਂਪ ਅੱਜ ਵੀਹ ਅਗਸਤ ਨੂੰ ਸਵੇਰੇ ਦਸ ਵਜੇ ਤੋਂ ਸ਼ਾਮ ਦੇ ਚਾਰ ਵਜੇ ਤੱਕ ਚੱਲਿਆ, ਜਿਸ ਵਿੱਚ ਇਲਾਕੇ ਦੇ ਲਗਭਗ ਚਾਰ ਸੌ ਸੱਤਰ ਦੇ ਕਰੀਬ ਲੋਕਾਂ ਵੱਲੋਂ ਜਾਂਚ ਕਰਵਾਈ ਗਈ। ਡਾਕਟਰ ਧਰਮਿੰਦਰ ਢਿੱਲੋਂ ਨੇ ਕਿਹਾ ਕਿ ਕੈਂਸਰ ਇੱਕ ਭਿਆਨਕ ਰੋਗ ਹੈ, ਜੇ ਇਹ ਮੁੱਢਲੀ ਅਵਸਥਾ ਵਿੱਚ ਪਤਾ ਲੱਗ ਜਾਵੇ ਤਾਂ ਇਸ ਦਾ ਇਲਾਜ ਸੰਭਵ ਹੈ। ਕੈਂਪ ਦੌਰਾਨ ਵਰਲਡ ਕੈਂਸਰ ਕੇਅਰ ਸੁਸਾਇਟੀ ਦਾ ਵਿਸ਼ੇਸ਼ ਤੌਰ ਤੇ ਬੱਸਾਂ ਰੱਖੀਆਂ ਗਈਆਂ, ਜਿਨ੍ਹਾਂ ਵਿੱਚ ਮਾਹਿਰ ਡਾਕਟਰ, ਆਧੁਨਿਕ ਮੈਡੀਕਲ ਉਪਕਰਨ ਉਪਲਬਧ ਸਨ। ਇਸ ਕੈਂਪ ਵਿੱਚ ਔਰਤਾਂ ਤੇ ਮਰਦਾਂ ਦੀ ਵੱਖ-ਵੱਖ ਕਿਸਮਾਂ ਦੀ ਜਾਂਚ ਕੀਤੀ ਗਈ, ਜਿਸ ਵਿੱਚ ਛਾਤੀ, ਬੱਚੇਦਾਨੀ, ਗਦੂਦਾ, ਮੂੰਹ ਅਤੇ ਖੂਨ ਦੇ ਕੈਂਸਰ ਆਦਿ ਦੀ ਮੈਮੋਗ੍ਰਾਫੀ ਅਤੇ ਪੈਪ ਸਮੀਅਰ ਅਤੇ ਪੀਐਸਏ ਟੈਸਟ ਆਦਿ ਸ਼ਾਮਲ ਰਹੇ। ਚੈੱਕਅਪ ਤੋਂ ਇਲਾਵਾ ਮਰੀਜ਼ਾਂ ਨੂੰ ਲੋੜਵੰਦ ਅਨੁਸਾਰ ਆਮ ਬਿਮਾਰੀਆਂ ਲਈ ਦਵਾਈਆਂ ਵੀ ਦਿੱਤੀਆਂ ਗਈਆਂ। ਸਕੂਲ ਦੇ ਪ੍ਰਿੰਸੀਪਲ ਬਲਜੀਤ ਕੌਰ ਨੇ ਦੱਸਿਆ ਕਿ ਡਾਕਟਰਾਂ ਦੀ ਟੀਮ ਕਾਰਜਸ਼ੈਲੀ ਦਾ ਸ਼ਲਾਘਾ ਕਰਦਿਆਂ ਉਹਨਾਂ ਨੇ ਵਰਲਡ ਕੈਂਸਰ ਕੇਅਰ ਸੁਸਾਇਟੀ ਦਾ ਇਸ ਲੋੜ ਯਤਨ ਲਈ ਵਿਸ਼ੇਸ਼ ਧੰਨਵਾਦ ਕੀਤਾ। ਇਸ ਕੈਂਪ ਵਿੱਚ ਪ੍ਰਤੀ ਜਾਗਰੂਕਤਾ ਵਧਾਉਂਦੇ ਹੋਏ ਲੋਕਾਂ ਨੂੰ ਆਪਣੀ ਤੰਦਰੁਸਤੀ ਬਾਰੇ ਸੋਚਣ ਲਈ ਪ੍ਰੇਰਿਤ ਕੀਤਾ। ਰਿਪੋਰਟਰ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਚੇਅਰਮੈਨ ਕਰਮਜੀਤ ਸਿੰਘ ਢਿੱਲੋਂ ਨੇ ਕੀ ਕਿਹਾ, ਜਰਾ ਸੁਣੋ।
ਆਪਣਾ ਨਾਮ?
ਮੇਰਾ ਨਾਮ ਬਲਜੀਤ ਕੌਰ ਹੈ ਜੀ, ਮੈਂ ਪ੍ਰਿੰਸੀਪਲ ਹਾਂ ਜੀ ਬਾਬਾ ਸਾਹਿਬ ਦਾਸ ਸੀਨੀਅਰ ਸੈਕੰਡਰੀ ਸਕੂਲ ਫੱਗੂਵਾਲਾ।
ਅੱਜ ਇਹ ਕੈਂਪ ਲਗਾਇਆ ਜਾ ਰਿਹਾ ਹੈ, ਕਿਸ ਸੰਬੰਧ 'ਚ ਇਹ ਕੈਂਪ ਲਗਾਇਆ ਜਾ ਰਿਹਾ ਹੈ?
ਇਹ ਕੈਂਸਰ ਦੇ ਅਵੇਅਰਨੈਸ ਲਈ ਕੈਂਪ ਹੈ ਜੀ ਅਤੇ ਇਹਦੇ ਵਿੱਚ ਸਾਰੇ ਹੀ ਚੈੱਕਅਪ ਹੋ ਰਹੇ ਨੇ, ਜਿਵੇਂ ਮੂੰਹ ਦਾ ਮੂੰਹ ਦਾ ਗਲੇ ਦਾ ਚੈੱਕਅਪ ਹੋਣਾ, ਹੱਡੀਆਂ ਦੀ ਡੈਂਸਿਟੀ ਦਾ ਚੈੱਕ ਹੋਣਾ ਅਤੇ ਆਪਣਾ ਸ਼ੂਗਰ, ਬੀ ਪੀ ਅਤੇ ਕੈਂਸਰ ਦੇ ਵੀ ਟੈਸਟ ਹੋ ਰਹੇ ਨੇ ਜੀ। ਅਤੇ ਇਹ ਜਿਹੜਾ ਕੈਂਪ ਹੈ, ਇਹ ਮਤਲਬ ਕਿ ਪਬਲਿਕ ਦੀ ਜਿਹੜੀ ਵੈਲਫੇਅਰ ਲਈ ਹੈ ਅਤੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਇਸ ਕੈਂਪ ਦੇ ਵਿੱਚ ਹੁੰਮ ਹੁਮਾ ਕੇ ਪੁੱਜੋ ਅਤੇ ਪਰਮਾਤਮਾ ਨੇ ਸਾਨੂੰ ਇਹ ਬਹੁਤ ਵਧੀਆ ਮੌਕਾ ਦਿੱਤਾ ਹੈ ਅਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਇੱਥੇ ਮਰੀਜ਼ ਬਹੁਤ ਜ਼ਿਆਦਾ ਆ ਰਹੇ ਨੇ ਚੈੱਕਅਪ ਕਰਾਉਣ ਦੇ ਲਈ ਅਤੇ ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਇੱਥੇ ਇਹ ਜਿਹੜਾ ਕੈਂਪ ਹੈ ਸਕੂਲ ਦੇ ਵਿੱਚ ਅਰੇਂਜ ਕਰ ਰਹੇ ਹਾਂ।
ਕਿੰਨੇ ਟਾਈਮ ਹੈ ਕੈਂਪ ਦਾ ਜੀ?
ਇਹ ਟੈਂਪ ਕੈਂਪ ਜੀ ਆਪਣਾ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੈ ਜੀ।
ਇਹ ਕਿਹੜੇ ਕਿਹੜੇ ਪਿੰਡਾਂ ਤੋਂ ਆ ਰਹੇ ਹਨ?
ਇਹ ਆਪਣੇ ਸਾਰੇ ਟੋਟਲ ਮੈਨੂੰ ਲੱਗਦਾ ਚੌਵੀ ਪੱਚੀ ਪਿੰਡਾਂ ਦੇ ਵਿੱਚੋਂ ਲੋਕ ਜਿਹੜੇ ਨੇ ਇੱਥੇ ਚੈੱਕਅਪ ਦੇ ਲਈ ਆ ਰਹੇ ਨੇ ਅਤੇ ਬਾਕੀ ਹੁਣ ਤੱਕ ਦਾ ਜੋ ਵੀ ਰਿਸਪੋਂਸ ਹੈ, ਬਹੁਤ ਅੱਛਾ ਰਿਸਪੋਂਸ ਸਾਨੂੰ ਮਿਲ ਰਿਹਾ ਇਸ ਕੈਂਪ ਦਾ ਅਤੇ ਮੈਂ ਚਾਹੁੰਦੀ ਹਾਂ ਕਿ ਹਰ ਕੋਈ ਇਸ ਕੈਂਪ ਦੇ ਵਿੱਚ ਆਵੇ ਅਤੇ ਆਪਣਾ ਇਸ ਕੈਂਪ ਦਾ ਜਿਹੜਾ ਲਾਭ ਹੈ ਉਹ ਪ੍ਰਾਪਤ ਕਰੇ।
ਕੀ ਮੈਸੇਜ ਦੇਵੋਗੇ ਲੋਕਾਂ ਨੂੰ?
ਇਹੀ ਮੈਸੇਜ ਦੇਣਾ ਚਾਹੂੰਗੀ ਜੀ ਮੈਂ ਕਿ ਵੀ ਕੈਂਸਰ ਤੋਂ ਜਿਹੜਾ ਹੈ ਡਰਨਾ ਨਹੀਂ ਚਾਹੀਦਾ। ਇਹ ਕੈਂਪ ਇਸੇ ਲਈ ਹੈ ਕਿ ਅਸੀਂ ਅਵੇਅਰ ਕਰ ਰਹੇ ਹਾਂ ਪਬਲਿਕ ਨੂੰ ਵੀ ਹੁਣ ਹਰ ਚੀਜ਼ ਦਾ ਟਰੀਟਮੈਂਟ ਹੈ। ਅਗਰ ਆਪਾਂ ਉਹਦੀ ਸਟਾਰਟਿੰਗ ਦੇ ਵਿੱਚ ਉਹਦੀ ਆਪਾਂ ਕੇਅਰ ਕਰਦੇ ਹਾਂ, ਆਪਾਂ ਨੂੰ ਪਤਾ ਚੱਲਦਾ, ਤਾਂ ਇਹ ਕੋਈ ਵੱਡੀ ਗੱਲ ਨਹੀਂ ਹੈ। ਇਹਦਾ ਕੋਈ ਪੈਨਿਕ ਨਹੀਂ ਹੋਣਾ ਚਾਹੀਦਾ ਪਬਲਿਕ ਦੇ ਵਿੱਚ ਅਤੇ ਇਹ ਮਤਲਬ ਹਰ ਹੁਣ ਹਰ ਜਿਹੜੀ ਬਿਮਾਰੀ ਆ, ਉਸਦਾ ਇਲਾਜ ਹੈ।
ਸਰ, ਆਪਣਾ ਨਾਮ?
ਮੈਂ ਬੇਅੰਤ ਸਿੰਘ।
ਅੱਜ ਬਾਬਾ ਸਾਹਿਬ ਦਾਸ ਸਕੂਲ ਦੇ ਵਿੱਚ ਕੈਂਪ ਲੱਗ ਰਿਹਾ ਹੈ, ਕੀ ਕਹਿਣਾ?
ਇਹ ਕੈਂਪ ਹੈ ਜਿਹੜਾ ਬਹੁਤ ਵਧੀਆ ਹੈ। ਦੇਖੋ, ਵਰਲਡ ਕੈਂਸਰ ਕੇਅਰ ਜਿਹੜੀ ਵੈਲਫੇਅਰ ਸੁਸਾਇਟੀ ਹੈਗੀ ਚੈਰੀਟੇਬਲ, ਕੁਲਵੰਤ ਸਿੰਘ ਧਾਲੀਵਾਲ ਦੀ ਬਦੌਲਤ ਔਰ ਪੰਜਾਬ ਦੇ ਜਿਹੜੇ ਡਾਇਰੈਕਟਰ ਹੈ ਜਗਜੀਤ ਸਿੰਘ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਅੱਜ ਬਾਬਾ ਸਾਹਿਬ ਦਾਸ ਪਬਲਿਕ ਸਕੂਲ 'ਚ ਇਹ ਕੈਂਪ ਲਾਇਆ ਜਾ ਰਿਹਾ ਹੈਗਾ। ਕਹਿਣ ਤੋਂ ਭਾਵ ਸਾਡੀ ਸੁਸਾਇਟੀ ਲਈ ਅਵੇਅਰਨੈਸ, ਕੈਂਸਰ ਦਾ ਜਿਹੜਾ ਇਲਾਜ ਹੀ ਅਵੇਅਰਨੈਸ ਹੈਗਾ। ਫਸਟ ਸਟੇਜ 'ਤੇ ਜੇਕਰ ਤੁਸੀਂ ਇਹਦਾ, ਕਾਫੀ ਲੋਕ ਡਰਦੇ ਆ ਇਸ ਗੱਲ ਤੋਂ, ਪਰ ਡਰਨਾ ਨਹੀਂ ਚਾਹੀਦਾ। ਅਵੇਅਰਨੈਸ ਜਿਹੜੀ ਤਦ ਹੀ ਆਊਗੀ ਜੇ ਆਪਾਂ ਟੈਸਟ ਕਰਾਵਾਂਗੇ। ਸੋ ਬਹੁਤ ਵਧੀਆ ਉਪਰਾਲਾ ਬਾਬਾ ਸਾਹਿਬ ਦਾਸ ਸਕੂਲ ਵੱਲੋਂ, ਬਹੁਤ ਵਧੀਆ ਐਸ ਬੀ I card ਵੱਲੋਂ। ਔਰ ਸਭ ਤੋਂ ਵੱਡਾ ਮੈਂ ਗੱਲ ਕਹੂੰਗਾ ਵੀ ਜਿਹੜਾ ਕੁਲਵੰਤ ਸਿੰਘ ਧਾਲੀਵਾਲ ਨੇ ਅਤੇ ਪੰਜਾਬ ਦੇ ਵਿੱਚ ਸਪੈਸ਼ਲੀ ਜਗਜੀਤ ਸਿੰਘ ਜਿਹੜੇ ਧੂਰੀ ਤੋਂ ਡਾਇਰੈਕਟਰ ਨੇ ਇਹਦੇ ਸੁਸਾਇਟੀ ਦੇ, ਉਹਨਾਂ ਦਾ ਬਹੁਤ ਸੋਹਣਾ ਵੱਡਾ ਉਪਰਾਲਾ ਹੈਗਾ, ਸਹਿਯੋਗ ਹੈ ਬਾਬਾ ਸਾਹਿਬ ਦਾ ਸਕੂ ਦਾ ਜਿਹੜਾ ਇਹਨਾਂ ਨੇ ਇਹ ਕੈਂਪ ਲਾਇਆ ਹੈਗਾ। ਨੀਅਰ ਅਬਾਊਟ ਚਾਰ ਪੰਜ ਸੌ ਬੰਦਾ ਅੱਜ ਇਹਦਾ ਫਾਇਦਾ ਉਠਾ ਰਿਹਾ ਹੈਗਾ। ਚੰਗੀ ਗੱਲ ਹੈਗੀ, ਇੱਦਾਂ ਦੇ ਕੈਂਪ ਹੋਰ ਲੱਗਣੇ ਚਾਹੀਦੇ ਨੇ। ਔਰ ਮੈਂ ਕਹਿੰਦਾ ਵੀ ਚਲੋ ਸੁਸਾਇ ਲੋਕਲ ਪਬਲਿਕ ਲਈ ਇਸ ਸਕੂਲ ਦਾ ਵੀ ਉਪਰਾਲਾ ਹੈਗਾ ਜਿਹੜਾ ਇਸ ਕੈਂਪ ਨੂੰ ਅੱਜ ਨੇਪਰੇ ਚਾੜ੍ਹ ਕੇ ਘੱਟੋ ਘੱਟ ਚਾਰ ਪੰਜ ਸੌ ਬੰਦਾ ਇਹਦਾ ਫਾਇਦਾ ਲੈ ਰਿਹਾ। ਚੰਗੀ ਗੱਲ ਹੈ। ਧੰਨਵਾਦ।
ਸਰ, ਆਪਣਾ ਨਾਮ ਜੀ?
ਮੈਂ ਰਣਧੀਰ ਸਿੰਘ ਫੱਗੂ ਵਾਲਾ।
ਸਰ, ਅੱਜ ਤੁਸੀਂ ਉਰੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਾਬਾ ਸਾਹਿਬ ਦਾਸ ਦੇ ਵਿੱਚ ਆਪਣਾ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਆਰਗੇਨਾਈਜ਼ਰ ਨੇ ਸਰਦਾਰ ਦਲਜੀਤ ਸਿੰਘ ਧੂਰੀ, ਉਹਨਾਂ ਦੀ ਰਹਿਨਮਾਈ ਦੇ ਵਿੱਚ ਜਿਹੜਾ ਹੈਗਾ ਬ- ਆਪਣਾ ਵਿਸ਼ਵ ਕੈਂਸਰ ਕੇਅਰ ਦਾ ਜਿਹੜਾ ਕੈਂਪ ਲੱਗਿਆ ਹੋਇਆ। ਲੋਕਾਂ 'ਚ ਬੜਾ ਉਤਸ਼ਾਹ ਹੈ ਕੈਂਪ ਨੂੰ ਲੈ ਕੇ। ਇੱਥੇ ਚਾਰ ਵੈਨਾਂ, ਮੈਨੂੰ ਲੱਗਦਾ ਮੈਂ ਪਹਿਲੀ ਵਾਰ, ਮੈਂ ਪੂਰਾ ਪੰਜਾਬ ਘੁੰਮਿਆ, ਪਹਿਲੀ ਵਾਰ ਦੇਖਿਆ ਵੀ ਐਡਾ ਵੱਡਾ ਪ੍ਰੋਜੈਕਟ ਕੈਂਸਰ ਦੇ ਜਿਹੜਾ ਹੈਗਾ, ਕੈਂਸਰ ਦੀ ਪਹਿਚਾਣ ਕਰਨ ਵਾਸਤੇ ਜਾਂ ਕੈਂਸਰ ਦੀਆਂ ਜਿਹੜੀ ਮੁੱਢਲੀ ਸਟੇਜ ਦੀਆਂ ਜਿਹੜੀਆਂ ਜਾਂਚ ਕਰਨ ਵਾਸਤੇ ਐਡਾ ਵੱਡਾ ਪ੍ਰੋਜੈਕਟ ਉਹਨਾਂ ਨੇ ਬਾਬਾ ਸਾਹਿਬ ਦਾਸ ਸਕੂਲ 'ਚ ਭੇਜਿਆ।
ਬਹੁਤ ਵੱਡਾ ਉਪਰਾਲਾ। ਮੈਂ ਬਾਬਾ ਸਾਹਿਬ ਦਾਸ ਸਕੂਲ ਦਾ ਵੀ ਪ੍ਰਸ਼ੰਸਾ ਸ਼ਲਾਘਾ ਕਰਦਾ ਵੀ ਉਹਨਾਂ ਨੇ ਐਡਾ ਵੱਡਾ ਜਿਹੜਾ ਕੈਂਪ ਦਾ ਆਪਣਾ ਉਪਰਾਲਾ ਕਰਕੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਬਹੁਤ ਵਧੀਆ ਕੈਂਪ ਲਗਾਇਆ।
ਤੁਸੀਂ ਵੀ ਆ ਕੇ ਟੈਸਟ ਕਰਵਾਏ ਨੇ, ਕੀ ਕਹੋਗੇ ਲੋਕਾਂ ਨੂੰ ਮੈਸੇਜ?
ਮੈਂ ਹਜੇ ਟੈਸਟ ਕਰਵਾਏ ਨੇ ਜੀ, ਮੈਨੂੰ ਮੇਰੇ ਖਿਆਲ ਦਵਾਈਆਂ ਵੀ ਫ੍ਰੀ ਦੇ ਰਹੇ ਨੇ। ਜਿਹੜੇ ਟੈਸਟ ਨੇ ਵੀਹ ਵੀਹ ਬਾਈ ਬਾਈ ਹਜ਼ਾਰ ਰੁਪਏ ਦੇ ਨੇ, ਜਿਹੜੇ ਉਰੇ ਫ੍ਰੀ ਹੋ ਰਹੇ ਨੇ। ਲੋਕਾਂ ਨੂੰ ਦੇਖੋ, ਗਰੀਬ ਲੋਕਾਂ ਨੂੰ ਤਾਂ ਖਾਸ ਕਰਕੇ ਬਹੁਤ ਵੱਡੀਆਂ ਸਹੂਲਤਾਂ ਮਿਲਣਗੀਆਂ। ਇੱਕ ਲੋਕ ਲੋਕਾਂ ਨੂੰ ਇਹ ਪਤਾ ਲੱਗ ਜੂਗਾ ਕਿਸੇ ਨੂੰ ਕੈਂਸਰ ਹੈ ਜਾਂ ਨਹੀਂ। ਕਈ ਵਾਰ ਹੁੰਦਾ ਨਾ ਮੁੱਢਲੀ ਸਟੇਜ 'ਤੇ ਕੈਂਸਰ ਹੁੰਦੀ ਹੈ ਤਾਂ ਬੰਦਾ ਇਲਾਜ ਕਰਵਾ ਸਕਦਾ, ਨਹੀਂ ਤਾਂ ਲੋਕਾਂ ਨੂੰ ਲਾਸਟ ਸਟੇਜ 'ਤੇ ਜਾ ਕੇ ਪਤਾ ਲੱਗਦਾ ਵੀ ਕੈਂਸਰ ਹੈ ਜੀ। ਉਦੋਂ ਤੱਕ ਫਿਰ ਇਲਾਜ ਨਹੀਂ ਹੁੰਦਾ, ਫਿਰ ਬੰਦੇ ਨੂੰ ਜਿਵੇਂ ਕਹਿੰਦੇ ਨੇ ਵੀ ਪ੍ਰੋਬਲਮਾਂ ਜ਼ਿਆਦਾ ਹੋ ਜਾਂਦੀਆਂ ਨੇ, ਹੈ ਨਾ ਜੇ। ਬਹੁਤ ਵਧੀਆ ਉਪਰਾਲਾ, ਮੈਂ ਸਾਰੇ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਅੱਜ ਜਿਹੜਾ ਕੈਂਪ ਲੱਗਾ ਇਹਨਾਂ ਨੂੰ ਆ ਕੇ ਇਹਦਾ ਫਾਇਦਾ ਉਠਾਉਣਾ ਚਾਹੀਦਾ।
ਸਰ, ਆਪਣਾ ਨਾਮ ਜੀ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ। ਮੈਂ ਬਾਬਾ ਸਾਹਿਬ ਦੇ ਸਕੂਲ ਦਾ ਚੇਅਰਮੈਨ ਹਾਂ ਇਸ ਸਕੂਲ ਦਾ ਜੀ।
ਸਰ, ਅੱਜ ਤੁਹਾਡੇ ਸਕੂਲ ਦੇ ਵਿੱਚ ਕੈਂਪ ਲਗਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਨੂੰ ਇਹ ਜਦੋਂ ਕੈਂਪ ਮਿਲਿਆ ਨਾ, ਸਾਨੂੰ ਬੜੀ ਖੁਸ਼ ਖੁਸ਼ੀ ਮਹਿਸੂਸ ਹੋਈ। ਜਦੋਂ ਸਾਡੇ ਜਗਜੀਤ ਸਿੰਘ ਜੀ, ਜਿਹੜੇ ਸਾਡੇ ਪੰਜਾਬ ਸਕੂਲ ਆਰਗੇਨਾਈਜੇਸ਼ਨ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਸਾਨੂੰ ਕੈਂਪ ਦਿੱਤਾ, ਸਾਨੂੰ ਬਹੁਤ ਖੁਸ਼ੀ ਹੋਈ ਇਸ ਚੀਜ਼ ਨੂੰ ਦੇਖ ਕੇ ਵੀ ਜੋ ਸਾਡੇ ਵਰਗੇ ਸਕੂਲਾਂ ਨੂੰ ਉਹਨਾਂ ਨੇ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਉਸ ਤੋਂ ਸਭ ਤੋਂ ਵੱਡੀ ਗੱਲ ਇਹ ਚੀਜ਼ ਕਹਿਣਾ ਵੀ ਕੈਂਸਰ ਦੇ ਬਾਰੇ ਅਵੇਅਰਨੈਸ ਕੈਂਪ ਹੈ ਜੀ ਇਹ, ਕੋਈ ਇਹਦੇ ਨਾਲ ਡਰਨ ਦੀ ਲੋੜ ਨਹੀਂ ਹੈਗੀ। ਅਤੇ ਇਸ ਆਪਣੇ ਕੁਲ ਆਪਣੇ ਕੁਲਵੰਤ ਸਿੰਘ ਧਾਲੀਵਾਲ ਜੀ ਵੱਲੋਂ ਅਤੇ ਸਰਦਾਰ ਜਗਜੀਤ ਸਿੰਘ ਜੀ ਧੂਰੀ ਵੱਲੋਂ ਇਹ ਕੈਂਪ ਨੂੰ ਬਹੁਤ ਹੀ ਸਹੀ ਤਰੀਕੇ ਨਾਲ ਨੇਪਰੇ ਚੜ੍ਹਵਾਏ ਜਾ ਰਹੇ ਨੇ ਜੀ। ਜਿੱਥੇ ਜਿੱਥੇ ਵੀ ਕੈਂਪ ਲੱਗ ਰਹੇ ਨੇ, ਸਾਨੂੰ ਵੀ ਇਸ ਚੀਜ਼ ਦਾ ਮੌਕਾ ਦਿੱਤਾ ਹੈ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਜੀ ਇਸ ਚੀਜ਼ ਦਾ।
ਸਰ, ਆਪਣਾ ਨਾਮ ਜੀ?
ਡਾਕਟਰ ਧਰਮਿੰਦਰ ਢਿੱਲੋਂ।
ਨਹੀਂ ਨਹੀਂ, ਲੈਣਾ ਲੈਣਾ ਨਹੀਂ ਲੈਣਾ।
ਅੱਜ ਬਾਬਾ ਸਾਹਿਬ ਦਾਸ ਸਕੂਲ ਦੇ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ, ਕੀ ਕਹੋਗੇ ਸਰ?
ਅ, ਦੇਖੋ ਜੀ, ਅੱਜ ਅਸੀਂ ਅ, ਬੜਾ ਵੱਡਾ ਕੈਂਪ ਇੱਥੇ ਰੱਖਿਆ ਗਿਆ ਸੀ ਕੈਂਸਰ ਦਾ। ਐਸ ਬੀ I card ਤੇ ਵਰਲਡ ਕੈਂਸਰ ਕੇਅਰ ਦੇ ਸਹਿਯੋਗ ਦੇ ਨਾਲ ਅੱਜ ਟੀਮ ਪਹੁੰਚੀ ਹੋਈ ਹੈ ਔਰ ਲਗਾਤਾਰ ਕੈਂਸਰ ਤੇ ਕੰਮ ਕਰ ਰਹੇ ਹਾਂ ਪਿਛਲੇ ਕਈ ਸਾਲਾਂ ਤੋਂ। ਵਰਲਡ ਕੈਂਸਰ ਕੇਅਰ ਦਾ ਮਕਸਦ ਹੈ ਕਿ ਤੰਦਰੁਸਤ ਲੋਕਾਂ ਦੀ ਜਾਂਚ ਕੀਤੀ ਜਾਵੇ, ਉਹਨਾਂ ਕੋਲ ਲੱਛਣ ਪੁੱਛੇ ਜਾਣ ਤੇ ਲੱਛਣਾਂ ਦੇ ਆਧਾਰ ਤੇ ਟੈਸਟ ਕੀਤੇ ਜਾਣ ਤੇ ਟੈਸਟ ਕਰਕੇ ਅਗਰ ਕਿਸੇ ਦਾ ਕੋਈ ਪੋਜ਼ੀਟਿਵ ਪਾਇਆ ਜਾਂਦਾ ਤੇ ਉਹਨੂੰ ਟਰੀਟ ਕੀਤਾ ਜਾਵੇ। ਸੋ ਇਸ ਮਕਸਦ ਨਾਲ ਜਿਹੜੀ ਵਰਲਡ ਕੈਂਸਰ ਕੇਅਰ ਅੱਗੇ ਵਧਦੀ ਹੈ। ਕਈ ਤਰ੍ਹਾਂ ਦੇ ਟੈਸਟ ਜਿਹੜੀ ਵਰਲਡ ਕੈਂਸਰ ਕੇਅਰ ਇੱਥੇ ਲੈ ਕੇ ਆਈ ਹੈ, ਜਿਵੇਂ ਔਰਤਾਂ ਦੀ ਛਾਤੀ ਦੀ ਮੈਮੋਗ੍ਰਾਫੀ ਟੈਸਟ ਕਰ ਰਹੇ ਹਾਂ, ਔਰਤਾਂ ਦੇ ਬੱਚੇਦਾਨੀ ਲਈ ਪੈਪ ਸਮੀਅਰ ਕਰ ਰਹੇ ਹਾਂ, ਬੰਦਿਆਂ ਦੇ ਗਦੂਦਾਂ ਦੀ ਜਾਂਚ ਲਈ ਪੀ ਐਸ ਏ ਟੈਸਟਿੰਗ ਕੀਤੀ ਜਾ ਰਹੀ ਹੈ, ਬਲੱਡ ਟੈਸਟਿੰਗ ਉਹ ਕੀਤੀ ਜਾ ਰਹੀ ਹੈ, ਹੱਡੀਆਂ ਦੀ ਜਾਂਚ ਕਰ ਰਹੇ ਹਾਂ, ਮੂੰਹ ਤੇ ਗਲੇ ਦੀ ਜਾਂਚ ਕਰ ਰਹੇ ਹਾਂ, ਸ਼ੂਗਰ ਹੈ, ਬੀ ਪੀ ਹੈ, ਜਨਰਲ ਦਵਾਈਆਂ ਵੰਡ ਰਹੇ ਹਾਂ, ਵਨ ਟੂ ਵਨ ਕਾਉਂਸਲਿੰਗ ਕਰ ਰਹੇ ਹਾਂ, ਲਿਟਰੇਚਰ ਦੇ ਰਹੇ ਹਾਂ ਲੋਕਾਂ ਨੂੰ, ਫਿਲਮ ਦਿਖਾ ਰਹੇ ਹਾਂ, ਇਸ ਮਕਸਦ ਨਾਲ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜਿਆ ਜਾਵੇ, ਕਿਉਂਕਿ ਇੰਡੀਆ ਦੇ ਵਿੱਚ ਲਗਭਗ ਹਰ ਸਾਲ ਪੰਦਰਾਂ ਲੱਖ ਲੋਕਾਂ ਨੂੰ ਕੈਂਸਰ ਹੁੰਦਾ, ਜਿਸ 'ਚੋਂ ਦਸ ਲੱਖ ਲੋਕਾਂ ਦੀ ਮੌਤ ਹੁੰਦੀ। ਤਾਂ ਵੱਡਾ ਕਾਰਨ ਕੀ ਹੈ ਕਿ ਅਗਿਆਨਤਾ। ਦਸ ਲੱਖ ਲੋਕਾਂ ਨੂੰ ਲੇਟ ਪਤਾ ਲੱਗਦਾ, ਬਲਕਿ ਪੰਦਰਾਂ ਨੂੰ ਹੀ ਲੇਟ ਪਤਾ ਲੱਗਦਾ ਹੈ, ਜਿਹਦੇ ਕਾਰਨ ਮੌਤ ਦਾ ਅੰਕੜਾ ਵੱਧਦਾ ਵੱਧਦਾ ਜਾਂਦਾ ਹੈ। ਸੋ ਲੋਕਾਂ ਨੂੰ ਕੈਂਸਰ ਬਾਰੇ ਪਤਾ ਹੋਵੇ, ਕਿਵੇਂ ਬਣਦਾ ਹੈ, ਕਿਵੇਂ ਵੱਧਦਾ ਹੈ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਵੇਂ ਜ਼ਿੰਦਗੀ ਜੀਣੀ ਹੈ, ਉਸ ਮਕਸਦ ਨਾਲ ਵਰਲਡ ਕੈਂਸਰ ਕੇਅਰ ਲਗਾਤਾਰ ਮੈਡੀਕਲ ਕੈਂਪ ਲਾ ਕੇ ਲੋਕਾਂ ਨੂੰ ਸੁਚੇਤ ਕਰਦੀ ਹੈ। ਔਰ ਇਹ ਉਪਰਾਲੇ ਕਾਫੀ ਲੰਬੇ ਸਮੇਂ ਤੋਂ ਕੁਲਵੰਤ ਸਿੰਘ ਧਾਲੀਵਾਲ ਜੀ ਦੀ ਅਗਵਾਈ ਹੇਠ ਚੱਲ ਰਹੇ ਨੇ। ਇਹਦੇ 'ਚ ਮੈਂ ਡਾਕਟਰ ਜਗਜੀਤ ਸਿੰਘ ਧੂਰੀ ਜੀ ਦਾ ਵੀ ਧੰਨਵਾਦ ਕਰਦਾ, ਉਹ ਸੰਗਰੂਰ ਜ਼ਿਲ੍ਹੇ ਨੂੰ ਲੀਡ ਕਰ ਰਹੇ ਨੇ। ਉਹ ਖਾਸ ਕਰਕੇ ਸਕੂਲ ਇਸ ਸਕੂਲ ਦਾ ਬੜਾ ਧੰਨਵਾਦ ਹੈ ਕਿਉਂ ਇਹਨਾਂ ਨੇ ਬੜੀ ਸੋਹਣੀ ਪ੍ਰੀਮਿਸ ਯੂਜ਼ ਕੀਤੀ ਹੈ। ਹੁਣ ਤੱਕ ਕੋਈ ਦੋ ਸੌ ਦੇ ਕਰੀਬ ਅਸੀਂ ਲੋਕਾਂ ਨੂੰ ਚੈੱਕ ਕਰ ਚੁੱਕੇ ਹਾਂ। ਪੰਜ ਸੌ ਦਾ ਟਾਰਗੇਟ ਹੈ, ਸ਼ਾਮ ਤੱਕ ਪੂਰਾ ਕਰਾਂਗੇ ਅਸੀਂ ਔਰ ਕੋਸ਼ਿਸ਼ ਕਰਾਂਗੇ ਕਿ ਹਰ ਬੰਦੇ ਦੀ ਜਿਹੜੀ ਹੈ ਜਾਂਚ ਕੀਤੀ।
ਕਿੰਨੇ ਕੁ ਮਰੀਜ਼ ਪਹੁੰਚ ਚੁੱਕੇ ਨੇ ਹੁਣ ਤੱਕ?
ਹੁਣ ਤੱਕ ਦੋ ਸੌ ਦੇ ਕਰੀਬ ਲੋਕ ਇੱਥੇ ਆ ਚੁੱਕੇ।
ਕੀ ਮੈਸੇਜ ਦੇਵੋਗੇ ਲੋਕਾਂ ਨੂੰ?
ਮੈਸੇਜ ਸਾਡਾ ਇਹੀ ਹੈ ਕਿ ਤੰਦਰੁਸਤ ਬੰਦੇ ਨੂੰ ਆਪਣੀ ਜਾਂਚ ਕਰਾਉਣੀ ਚਾਹੀਦੀ ਹੈ, ਕਿਉਂਕਿ ਅਸੀਂ ਲੋਕ ਡਰਦੇ ਹਾਂ। ਅਸੀਂ ਲੋਕ ਹਮੇਸ਼ਾ ਉਦੋਂ ਹਸਪੀਟਲ ਜਾਂ ਡਾਕਟਰ ਕੋਲੇ ਜਾਂਦੇ ਜਦੋਂ ਬਿਮਾਰ ਹੁੰਦੇ ਹਾਂ। ਉਸ ਟਾਈਮ ਤੇ ਮੈਂ ਸਮਝਦਾ ਕਿ ਜਾਣਾ ਨੁਕਸਾਨਦੇਹ। ਚਲੋ ਤੁਸੀਂ ਠੀਕ ਤਾਂ ਹੋ ਜਾਓਗੇ, ਲੇਕਿਨ ਅਗਰ ਤੰਦਰੁਸਤ ਵਿਅਕਤੀ ਡਾਕਟਰ ਕੋਲੇ ਜਾਣਾ ਜਾਂ ਹਸਪਤਾਲ ਜਾਣਾ ਸ਼ੁਰੂ ਕਰ ਦੂਗਾ ਤੇ ਕਦੀ ਬਿਮਾਰ ਹੀ ਨਹੀਂ ਹੋਊਗਾ। ਇਹ ਬੜੀ ਵੱਡੇ ਲੌਜੀਕ ਹੈ। ਜਿਸ ਦਿਨ ਤੁਹਾਨੂੰ ਸਮਝ ਆ ਗਿਆ ਇਹ ਗੱਲ ਨੂੰ ਤੇ ਤੁਸੀਂ ਬੜੀ ਲੰਮੀ ਤੇ ਸੋਹਣੀ ਜ਼ਿੰਦਗੀ ਜੀ ਸਕਦੇ ਆ। ਅਦਰਵਾਈਜ਼ ਬਿਮਾਰੀਆਂ ਬਹੁਤ ਤੇਜ਼ੀ ਨਾਲ ਵਧ ਰਹੀਆਂ, ਕਿਉਂਕਿ ਸਾਡਾ ਖਾਣ ਪੀਣ ਖਰਾਬ ਹੋ ਚੁੱਕਾ ਹੈ, ਐਕਸਰਸਾਈਜ਼ ਅਸੀਂ ਕਰਦੇ ਨਹੀਂ, ਦਿਮਾਗੀ ਬਹੁਤ ਬਹੁਤ ਜ਼ਿਆਦਾ ਆ, ਜਿਹਦੇ ਕਾਰਨ ਆਉਣ ਵਾਲੇ ਸਮੇਂ 'ਚ ਸਾਡਾ ਜਿਹੜਾ ਮੈਡੀਕਲ ਦਾ ਖਰਚਾ ਵਧੂਗਾ। ਪਰ ਅਸੀਂ ਬਚ ਸਕਦੇ ਹਾਂ ਜੇ ਤੰਦਰੁਸਤੀ ਨੂੰ ਬਰਕਰਾਰ ਰੱਖਾਂਗੇ। ਤੰਦਰੁਸਤ ਬੰਦਾ ਆਪਣੀ ਜਿਹੜੀ ਹੈ ਜਾਂਚ ਕਰਾਉਂਦਾ ਰਹੇ।